ਇਹ ਜਗ੍ਹਾ ਬੈਗ ਲੈ ਜਾਣਾ। ਸਤਿ ਸ਼੍ਰੀ ਅਕਾਲ, ਠੀਕ ਠਾਕ ਤੇ ਵਧੀਆ ਹੋ ਗਏ। ਨਿਊ ਬਲੌਗ ਤੁਹਾਡਾ ਸਵਾਗਤ ਹੈ। ਚੱਲਦੇ ਹਾਂ ਆਪਾਂ ਖੇਤਾਂ 'ਚ ਤੇ ਕਿਰਾਇਆ ਮਾਰਨ ਲੱਗੇ, ਚੱਲ ਕੇ ਦਿਖਾਉਂਦੇ ਹਾਂ। ਖੇਦੇ ਖੇਦੇ ਖੇਦੇ। ਆਉਂਦੇ। ਵੈਰੀ ਗੁੱਡ ਤੇਰੇ ਡਰਾਈਵਰੀ ਦੇ। ਖਾਣਾ ਬਣਾਤਾ ਜੇ ਵਧੀਆ। ਇੱਥੋਂ ਮਿੱਟੀ ਖੜਦੇ ਰਹੇ ਪਿੰਡ ਦੇ, ਜਦੋਂ ਪੁਰਾਣੇ ਸਮੇਂ ਦੇ ਵਿੱਚ ਚਾਲੀ ਪੰਤਾਲੀ ਸਾਲ ਪਹਿਲੋਂ। ਛੱਪੜ, ਇਹ ਪਿੰਡ ਸਾਡੇ ਦਾ ਛੱਪੜ ਜੀ, ਛੱਪੜ ਛੱਪੜ ਪਿੰਡ ਆਪਣਾ ਉੱਧਰ ਹੋਵੇ। ਇੱਧਰ ਵੀ ਕੋਈ ਸੁੱਤਰ ਕੀਤਾ, ਭਰਤੀ ਭੁਰਤੀ ਪਾ ਕੇ। ਉਹ ਸਾਡਾ ਪਿੰਡ ਆ। ਮਾਣੋ ਸਾਡੀ ਮਾਣੋ ਗਈ ਆ। ਮਾਣ ਮਾਣ ਆ ਜਾ, ਆਵੇ ਬਹਿ ਜਾ। ਬਹਿ ਗਈ ਕਿ ਨਹੀਂ? ਰੋਜ਼ ਆਉਂਦੀ ਆ, ਬਹੁਤ ਸਿਆਣੀ ਏ, ਗਿੱਜੀ ਏ ਪੂਰੀ। ਆ ਜਾ ਇੱਥੇ ਬਹਿ ਜਾ, ਬਹਿ ਜਾ ਬਹਿ ਜਾ। ਹਾਂ ਵੇਖਿਆ, ਬਹਿ ਗਈ। ਲਾ ਦੇ ਲੈਂਟਰ। ਕੋਠੀ ਅੰਦਰ ਹਵੇਲੀ ਦਾ, ਹਵੇਲੀ ਬਣਾਉਣ ਲਿਆ।
ਉੱਤੋਂ ਹੀ ਸੁੱਟਤੀ ਆ।
ਮੈਂ ਉੱਥੇ ਮਲਾਰਾ ਮਾਰਨ ਡਿਆ, ਉੱਥੇ ਮਰ ਗਈ।
ਲੈ।
ਤੇਰੇ ਵੱਲ ਨੇ ਤਾਂ ਵੱਜਣਾ।
ਆਇਆ ਸੰਗਤ ਵਾਸਤੇ ਜਾਣ ਨੂੰ ਐਨੂੰ ਉਹ ਉਹ ਸਿੱਧਾ ਇਹਨੂੰ ਸੰਗਤ ਵਾਸਤੇ ਬਣਾਇਆ। ਇੱਕ ਇੱਧਰ ਆ, ਇੱਕ ਆ ਬਣਾਤਾ ਰੋਈ ਦੇ ਨਾਲ ਨਾਲ ਸਿੱਧਾ ਹੀ ਆ ਪੁਲ ਤੇ। ਤੁਹਾਨੂੰ ਬਲੌਗ ਕਿੱਦਾਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਨਿਊ ਬਲੌਗ ਤੁਹਾਨੂੰ ਬਹੁਤ ਜਲਦੀ ਵੇਖਣ ਨੂੰ ਮਿਲੂਗਾ ਜੀ।